ਸਤਿ ਸ੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ। ਤੇ ਆਪਾਂ ਤੁਹਾਨੂੰ ਅੱਜ ਬੱਚੇ ਦਿਖਾਉਣੇ ਆ ਆਪਣੇ ਜਿਹੜੇ ਹੁਣ ਕਢਾਏ ਆ, ਤੇ ਅੱਜ ਤੁਹਾਨੂੰ ਸ਼ੌਂਕ ਕਰਾਉਣੇ ਆ। ਇੱਕ ਪੱਠੀ ਕਢਾਈ ਹੈ, ਆਹ ਦੇਖੋ ਟੀਰੀ ਹੈ, ਇੱਧਰੋਂ ਸ਼ਾਖੀ ਹੈ, ਸਿਰ ਤੇ ਛਿੱਟੇ ਇਹਦੇ, ਆ ਪਰ ਪੱਲੇ ਆ ਇਹਦੇ, ਆਹ ਇਹਦੇ ਪੰਜੇ ਆ ਬਈ, ਖੁਸ਼ਕ ਜਿਹੇ ਪੰਜਾਂ ਦੀ ਹੈ। ਤੇ ਬਾਕੀ ਤੁਹਾਨੂੰ ਦਿਖਾਉਣੇ ਇੱਧਰੋਂ ਬੱਚੇ ਦਿਖਾਉਣੇ ਤੁਹਾਨੂੰ। ਚੀਕਦੇ ਆ ਬੱਚੇ ਇਹ। ਆਹ ਦੇਖੋ ਬੱਚਾ, ਨੇੜੇ ਆਹ ਬੱਚਾ ਵੇਖੋ, ਆਹ ਇਹਦੀ ਪੂਛ ਬਈ। ਆਹ ਦੇਖੋ, ਆਹ ਲਾਈਨ ਜਿਹੀ ਬਣਦੀ ਉਵੇਂ ਬੱਚੇ ਦੇ। ਤੇ ਸ਼ਾਖਾ ਪੱਠਾ ਵੀ ਦਿਖਾਉਣੇ ਆ। ਸ਼ਾਖੇ ਪੱਠੇ ਦੋ ਕੱਢੇ ਆਪਣੇ ਕੋਲ। ਆਹ ਪੱਠਾ ਵੇਖੋ ਸ਼ਾਖਾ, ਆਹ ਇਹਦੇ ਪੱਲੇ ਬਈ। ਆਹ ਦੇਖ ਲਓ ਸ਼ਾਖਾ ਪੱਠਾ ਇਹ। ਇੱਕ ਆ ਪੱਠਾ ਆਪਣਾ, ਇਹਦਾ ਭਰਾ ਛੱਡ ਰੱਖਿਆ ਅੱਜ, ਉੱਡੀ ਜਾਂਦਾ ਹਜੇ। ਵੱਡਾ ਉਹ ਪਹਿਲੀ ਝੋਲੀ ਦਾ, ਉਹ ਆ ਦੂਜੀ ਝੋਲੀ ਦਾ ਬੱਚਾ। ਕੱਚੀਆਂ ਪੀਲੀਆਂ ਅੱਖਾਂ ਤੇ ਪੱਲੇ ਵੇਖ ਲਓ ਬਈ। ਆ ਪੰਜੇ ਵੇਖ ਲਓ ਤੇ ਆ ਪੂਛ ਹੈ ਬਈ। ਆ ਬੱਚਾ। ਇੱਕ ਆ ਸ਼ਾਖਾ ਹੋਰ ਦਿਖਾਉਣਾ ਤੁਹਾਨੂੰ। ਆ ਵੀ ਉਹਦਾ ਭਰਾ ਹੀ ਹੈ ਸਕਾ, ਇਹ ਥੋੜ੍ਹਾ ਜਿਹਾ ਵੱਡਾ ਉਸ ਤੋਂ। ਹੁਣ ਦੇਖੋ ਤੇ ਉੱਪਰ ਪੱਲੇ ਕਰੋ ਚੈੱਕ ਬਈ। ਆ ਪੰਜੇ ਆ, ਗੁਲਾਬੀ ਪੰਜੇ ਆ ਜਮਾਂ। ਤੇ ਬੱਚਾ ਬਈ ਛਤਰੀ ਤੇ ਲੱਗੇ ਹੋਏ ਆ ਇਹ ਆਪਣੇ ਪੱਠੇ। ਤੇ ਇੱਕ ਆਹ ਪੱਠਾ ਬਈ ਜਮਾਂ ਹਜੇ ਛੋਟਾ ਜਿਹਾ ਹੀ ਹੈ। ਪੱਠਾ ਵੇਖੋ ਬਈ, ਚਿੱਟੀਆਂ ਅੱਖਾਂ ਦਾ, ਠਿੱਬਾ ਜਿਹਾ ਸਿਰ ਆ ਇਹਦਾ। ਆ ਪੰਜੇ ਬਈ ਇਹਦੇ, ਛੋਟਾ ਛੋਟਾ ਜਿਹਾ ਜੀ, ਨਿੱਕਾ ਜਿਹਾ ਜੀ।
ਇੱਕ ਆ ਪੱਠਾ ਵੇਖੋ ਬਈ, ਇਹ ਚੀਕ ਦਾ ਚੀਨਾ ਇਹ। ਆਹ ਦੇਖੋ ਬਈ, ਪੱਲੇ ਵੇਖੋ ਬਈ ਪੱਠੇ ਦੇ, ਪੂਰੇ ਹਜੇ ਪੱਲੇ ਆਏ ਨਹੀਂ ਗੇ। ਤੇ ਪੂਛ ਕਾਲੀ ਹੈ ਜਮਾਂ, ਪੇਟੀ ਵੀ ਕਾਲੀ ਹੈ ਬਈ ਇਹਦੀ ਦੇਖੋ। ਇੱਕ ਪੱਠਾ ਕਾਲੇ ਚੀਨੇ ਦਾ ਭਰਾ ਉਹਦਾ ਹੀ ਜਿਹੜਾ ਦਿਖਾਇਆ ਸੀ ਪਹਿਲਾਂ, ਥੋੜ੍ਹਾ ਘੱਟ ਆ ਕਾਲਾ ਚੀਨਾ, ਕਾਂਤਾਂ ਹੀ ਇਹਦੀਆਂ ਕਾਲੀਆਂ ਹੀ ਆ। ਪੂਛ ਇਹਦੀ ਥੋੜ੍ਹੀ ਜਿਹੀ ਚਿੱਟੀ ਹੋ ਜੂਗੀ, ਹੈ ਕਾਲੀ ਹੈ। ਆਹ ਉਹਦੀ ਅੱਖਾਂ ਵੇਖੋ। ਇੱਕ ਆਹ ਦੇਖੋ ਬਈ ਪੱਠਾ। ਇੱਕ ਆਹ ਛੋਟਾ ਜਿਹਾ ਹੀ ਹੈ। ਪੱਠਾ ਜਮਾਂ ਛੋਟਾ ਹਜੇ। ਚੈੱਕ ਕਰੋ ਵੀ ਚਿੱਟੀਆਂ ਹੀ ਅੱਖਾਂ ਦਾ। ਤੇ ਆਹ ਪੱਠਾ, ਪੰਜੇ ਵੇਖੋ ਵੀ ਛੋਟੇ ਪੱਠੇ ਦੇ ਪੰਜੇ ਕਾਲੇ ਹੋ ਜਾਣਗੇ ਇਹ। ਇੱਕ ਆਹ ਦੇਖੋ ਬਈ, ਸ਼ਾਹ ਪੱਠਾ ਤੇ ਕਾਲੀ ਨੋਕ ਹੈ ਇਹਦੀ। ਦੇਖੋ ਪਰ ਪੱਲੇ, ਇਹ ਵੀ ਆਪਣੇ ਕੋਲੇ ਢਾਂਗੀ ਲੱਗਿਆ ਹੋਇਆ। ਆਹ ਇਹਦੇ ਪੰਜੇ ਆ ਬਈ।
ਬਾਕੀ ਤੁਹਾਨੂੰ ਕਰਵਾ ਦਿੰਦੇ ਹਾਂ ਸ਼ੌਂਕ ਪਿੰਜਰਿਆਂ 'ਚ ਪੱਠਿਆਂ ਦਾ। ਦੇਖੋ ਬਈ, ਆ ਬੈਠੇ ਪੱਠੇ ਜਿਹੜੇ ਤੁਹਾਨੂੰ ਅੱਗੇ ਦਿਖਾਏ ਸੀ। ਚੰਗੇ ਲੱਗੇ ਬਈ ਕਮੈਂਟ ਜ਼ਰੂਰ ਕਰੋ ਜੀ, ਸ਼ੇਅਰ ਵੀ ਕਰੋ ਜੀ ਵੀਡੀਓ ਨੂੰ ਤੇ subscribe ਵੀ ਕਰੋ ਜੀ। ਇੱਕ ਆਹ ਬੈਠੀ ਹੋਈ ਟੀਰੀ ਪੱਠੀ ਆਪਣੀ, ਸ਼ੌਂਕ ਕਰੋ ਇਹਦਾ ਵੀ। ਟੀਰੀ ਪੱਠੀ ਹੈ, ਇੱਧਰੋਂ ਟੀਰ ਪੈਂਦਾ, ਪਰਲੇ ਪਾਸੋਂ ਕਾਲੀ ਅੱਖ ਇਹਦੀ। ਠੀਕ ਹੈ ਜੀ ਬਾਈ, ਹੋਰ ਅੱਗੇ ਸ਼ੌਂਕ ਕਰਾਵਾਂਗੇ ਤੁਹਾਨੂੰ ਕਬੂਤਰਾਂ ਦਾ। ਆਹ ਦੇਖੋ ਜੀ, ਆਹ ਪੱਠਾ ਵੇਖੋ, ਇਹਦਾ ਭਰਾ ਉੱਡੀ ਜਾਂਦਾ ਬਈ, ਬਾਹਲਾ ਚੰਗਾ। ਪਹਿਲਾਂ ਘੱਟ ਉੱਡਦਾ ਸੀਗਾ ਤੇ ਨਵਾਂ ਹੀ ਜੋੜ ਆਪਣਾ। ਤੇ ਅੱਜ ਬਈ ਗਰਮੀ ਹੈਗੀ ਆ 39-40 ਡਿਗਰੀ, ਤੇ ਅੱਜ ਵਧੀਆ ਮਤਲਬ ਸੁੱਕੀਆਂ ਗੇੜੀਆਂ ਤੇ ਹੈ ਤੇ ਹੌਲੀ ਹੌਲੀ ਚੱਲ ਪਿਆ। ਤੇ ਇਹਦਾ ਵੀ ਆਪਾਂ ਨੂੰ ਰਿਜ਼ਲਟ ਅੱਗੇ ਮਿਲੂਗਾ ਇਹਦੇ ਭਾਈ ਦਾ। ਪੱਠਾ ਵੇਖੋ ਬਈ ਕਿੱਦਾਂ ਘੈਂਟ ਲੱਗਿਆ।